ਤੇ ਕੱਲ ਵੀ ਇਹ ਗੱਲ ਕਹੀ ਅੱਜ ਵੀ ਕਹੀ ਹੈ ਜਦੋਂ ਸਪੀਕਰ ਕਹਿੰਦਾ ਸਾਡੇ ਕੋ ਬਿਜ਼ਨਸ ਹੈ ਨਹੀਂ ਉਹ ਖੁਦ تسلیم ਕਰਦੇ ਨੇ ਗਵਰਨਮੈਂਟ ਇਸ ਅ ਫੇਲੀਅਰ ਹਮਮ ਇੰਨੇ ਇਸ਼ੂਜ਼ ਨੇ ਪੰਜਾਬ ਦੇ ਨੌਜਵਾਨਾਂ ਤੋਂ ਲੈ ਕੇ ਸਰਕਾਰੀ ਕਰਮਚਾਰੀਆਂ ਦੇ ਕਿਸਾਨ ਬਾਰਡਰ ਇੱਥੇ ਆ ਕੇ ਸਾਡੇ ਸਾਰੇ ਸ਼ਹਿਰ ਨੂੰ ਚਦਿਗੜ੍ਹ ਨੂੰ ਮੁਹੱਲੀ ਨੂੰ ਘੇਰੇ ਆ ਲਾਰੈਂਸ ਬਿਸ਼ਰੋਈ ਦਾ ਇਸ਼ੂ ਸੱਚੇ ਸੌਦੇ ਦਾ ਇਸ਼ੂ ਜਿਹੜਾ ਡਬਲ ਕਲਾਨ ਦੇ ਪਰਗਾੜੀ ਦੇ ਇਸ਼ੂਸ ਨੇ ਨੌਜਵਾਨਾਂ ਦੇ ਇਸ਼ੂਜ਼ ਨੇ, ਕ腐ਸ਼ਨ ਦੇ ਇਸ਼ੂਜ਼ ਨੇ, ਕਿਸਾਨਾਂ ਦੇ ਡੀਏਪ ਨਕਲੀ ਮਿਲੀ ਏ। ਇਹ ਕਹਿੰਦੇ ਸਾਡੇ ਕੋ ਬਿਜ਼ਨਸ ਹੀ ਨਹੀਂ। ਉਹਦਾ ਬੇਸਿਕ ਸਾਫ਼ ਤੌਰ ਤੇ ਹੁਣ ਸਮਝੀਣਾ ਚਾਹੀਦਾ ਹੈ ਗਵਰਨਮੈਂਟ ਭੱਜਦੀ। ਮੈਂ ਕੱਲ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਦੀ ਇਹ ਕਨਸਟੀਟਿਊਸ਼ਨਲ ਮਜਬੂਰੀ ਨਾ ਹੁੰਦੀ ਕਿ 6 ਮਹੀਨਿਆਂ 'ਚ ਇੱਕ ਵਾਰ ਸੈਸ਼ਨ ਬੁਲਾਉਂਦੀ ਤੇ ਸ਼ਾਇਦ 5 ਸਾਲਾਂ 'ਚ ਹੀ ਸੈਸ਼ਨ ਨਾ ਬੁਲਾਉਂ। ਟੋਟਲ ਫੇਲਡ ਗਵਰਨਮੈਂਟ ਹੈ। ਤੁਸੀਂ ਵੇਖੋ ਇੱਕ ਸਪੀਕਰ ਨੂੰ ਇੱਕ ਐਸਆਈ ਦੇ ਖਿਲਾਫ ਆਪਣੇ ਹਲਕੇ ਦੇ ਕੇਐਸਆਈ ਦੇ ਖਿਲਾਫ ਐਕਸ਼ਨ ਲੈਣ ਵਾਸਤੇ ਉਹਨਾਂ ਨੂੰ ਸਾਰੇ ਹਾਊਸ ਦੀ ਬਦਲ ਲੈਣੀ ਪਈ ਉਹਦਾ ਮਤਲਬ ਹੈ ਵਿਭਾਗ ਸਿੱਧੇ ਤੌਰ ਅੰਡਰਚੀਰ ਮਿਨਿਸਟਰ ਇਹ ਤੁਹਾਨੂੰ ਸਾਫ਼ ਨਜ਼ਰ ਆਉਂਦਾ ਕਿ ਸਪੀਕਰ ਸਾਹਿਬ ਦੀ ਸੁਣਵਾਈ ਕਿੰਨੀ ਕਹਿ ਕੇ ਐਸਆਈ ਦੇ ਖਿਲਾਫ ਕਾਰਵਾਈ ਕਰਵਾਉਣ ਵਾਸਤੇ ਉਹਨਾਂ ਨੂੰ ਅਲਟੀਮੇਟਲੀ ਜਿਸ ਹਾਊਸ ਨੂੰ ਉਹ ਖੁਦ ਲੀਡ ਕਰਦੇ ਨੇ ਜਾ ਜਿਸ ਹਾਊਸ ਤੇ ਉਹ ਮੰਨੇ ਜਾਂਦੇ ਨੇ ਕਿ ਇਟ ਇਜ਼ ਹੀ ਇਜ਼ ਦੀ ਪਰਸਨ ਹੂ ਲੀਡਸ ਦੀ ਹਾਊਸ ਉਹਨਾਂ ਨੂੰ ਸਾਰੇ ਉਹਨਾਂ ਦੀ ਸਪੋਰਟ ਲੈ ਕੇ ਕੇਐਸਏ ਦੇ ਖਿਲਾਫ ਐਕਸ਼ਨ ਕਰਾਉਣਾ ਪੈ ਰਿਹਾ ਤੇ ਪੰਜਾਬ ਦੇ ਲੋਕੀਂ ਝੋਕੋ ਕਰ ਸਕਦੇ ਕੱਲ ਮੈਂ ਜ਼ੀਰੋ ਆਰ ਚ ਗੱਲ ਉਠਾਈ ਸੀ ਲਾਰੈਂਸ ਮਿਸ਼ਰੋਈ ਵੱਲ ਜੀ ਇੱਕ ਹਿੰਦੁਸਤਾਨ ਦਾ ਨਾਮੀ ਗੈਂਗਸਟਰ ਜਿਹੜਾ ਪਹਿਲੇ ਤੇ ਡੀਜੀਪੀ ਫਿਰ ਚੀਫ ਮਿਨਿਸਟਰ ਇਸ ਗੱਲ ਤੋਂ ਮੁਨਕਰ ਹੋ ਗਏ ਸਨ ਕਿ ਪੰਜਾਬ ਦੀ ਕਿਸੇ ਜੇਲ੍ਹ ਚ ਇੰਟਰਵਿਊ ਨਹੀਂ ਹੋਈ ਇਹ ਗੱਲ ਸਾਬਤ ਹੋ ਗਈ ਜਦੋਂ ਇੱਕ ਸਪੈਸ਼ਲ ਡੀਜੀ ਨੇ ਆਨਰਬਲ ਹਾਈ ਕੋਰਟ ਦੇ ਲਿਖਾਫੇ ਵਿੱਚ ਇਹ ਤੱਥ ਪੇਸ਼ ਕਰ ਦਿੱਤੇ ਕਿ ਖਰੜ ਦੇ ਸੀਆਈਏ ਦੇ ਵਿੱਚ ਇਸ ਆਦਮੀ ਦੀ ਇਸ ਗੈਂਗਸਟਰ ਦੀ ਬਕਾਇਦਾ ਤੌਰ ਇੱਕ ਐਸਪੀ ਲੈਵਲ ਦੇ ਆਦਮੀ ਨੇ ਆਪਣਾ ਫੋਨ ਦੇ ਕੇ ਇੱਕ ਘੰਟੇ ਦੀ ਇੰਟਰਵਿਊ ਕਰ ਰੋ ਜੀ ਅਜੇ ਤੱਕ ਦੱਸੋ ਉਹ ਉਹਨਾਂ ਅ fırsਰਾਂ ਤੇ ਕੋਸ ਐਸਪੀ ਕੱਲਾ ਐਸਪੀ ਤੇ ਹੋਣਾ ਹੀ ਨਹੀਂ ਉਸ ਥਾਣੇ ਦੇ ਵਿੱਚ ਇੱਕ ਸਪਾਈ ਤੋਂ ਲੈ ਕੇ ਘੱਟੋ ਘੱਟ 20 25 30 40 ਆਦਮੀ ਹੋਲ ਕੇ ਕੀ ਐਕਸ਼ਨ ਲੈ ਕੇ ਆ ਰਹੇ ਅਸੀਂ ਅੰਗ ਮੰਗ ਕਰਾਂਗੇ ਕਿ ਇਸ ਨੂੰ ਜਿਹੜੀ ਸਪੈਸ਼ਲ ਡੀਜੀ ਦੀ ਹਾਈ ਕੋਰਟ ਦੀ ਰਿਪੋਰਟ ਹੈ ਉਹਨੂੰ ਹਾਊਸ ਦੇ ਵਿੱਚ ਪਲੇਸ ਕਰੋ ਉਹਨੂੰ ਪਬਲਿਕ ਕਰਨਾ ਚਾਹੀਦਾ ਦੂਸਰੀ ਗੱਲ ਏ ਕਿ ਤੁਸੀਂ ਇਹ ਮੈਨੂੰ ਦੱਸੋ ਏਜੀਟੀਐ ਜਿਹੜੀ ਗੈਂਗਸਟਰਸ ਦੇ ਖਿਲਾਫ ਫੋਰਸ ਬਣੀ ਹੈ ਇਹ ਉਹਦੀ ਜਿਹੜਾ ਲਾਰੈਂਸ ਬਿਸ਼ਨੋਈ ਉਹਨਾਂ ਦੀ ਹਿਰਾਸਤ ਹੋਣਾ ਚਾਹੀਦਾ ਸੀ ਉਹ ਇੱਕ ਪੁਲਿਸ ਸਟੇਸ਼ਨ ਚ ਕਿੱਸਾ ਪਹੁੰਚ ਗਿਆ ਸੀ ਥੈਟ ਮੀਨਸ ਪੰਜਾਬ ਪੁਲਿਸ ਬਕਾਇਦਾ ਤੌਰ 'ਤੇ ਰਲ ਕੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਬਾਹਰ ਤੇ ਪੰਜਾਬ ਦੇ ਵਿੱਚ ਰੋਜ਼ ਜਿਹੜਾ ਫਰੋਤੀਆਂ ਦਾ ਕੰਮ ਚੱਲਦਾ ਆ ਉਹਦਾ ਬਸੇ ਬਾਕਾਇਦਾ ਤੌਰ ਤੇ ਆ ਰਿਹਾ ਪਾਰਟੀ ਇਥੇ ਗੱਲ ਪ੍ਰੂਵ ਹੋ ਗਈ ਬਿਯੋਂ ਡਾਊਟ ਇਹ ਗੱਲ ਸਾਬਤ ਹੋ ਗਈ ਇਸ ਤੋਂ ਵੱਡਾ ਕੀ ਚਾਰਜ ਜੇ ਕਾਪੋਜੀਸ਼ਨ ਵੱਲੋਂ ਲੱਗ ਸਕਦਾ ਹੈ ਕਿ ਜਿਹੜੀ ਸਰਕਾਰ ਜਿਹੜੀ ਹੈ ਜਿਹਦੀ ਪੁਲਿਸ ਫੋਰਸ ਗੈਂਗਸਟਰਜ਼ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੀ ਹੈ दैट मींस ਜਿੰਨੀਆਂ ਫਰੋਤੀਆਂ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਜਾਂ ਅੱਜ ਜਿੱਤੂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ ਸਿੰਗਰ ਜਿਹੜਾ ਕੈਲੀਫੋਰਨੀਆ ਚ ਉਹਦੇ ਘਰ ਦੇ ਬਾਹਰ ਕੱਲ ਗੋਲੀਆਂ ਚੱਲੀਆਂ ਨੇ ਏਪੀਟਲ ਹੈ ਉਹਦਾ ਸੋ ਇਹ ਉਹਦਾ ਮਕਸਦ ਹੈ ਕਿ ਜਿਹੜਾ ਸਾਡਾ ਵੈ ਸ਼ੁਰੂ ਤੋਂ ਕਹਿੰਦਾ ਆ ਭਾਵੇਂ ਮਾਈਨਿੰਗ ਦਾ ਕੰਮ ਹੋਏ ਭਾਵੇਂ ਡਰੱਗਸ ਦਾ ਕੰਮ ਹੋਏ ਭਾਵੇਂ ਫਰੋਤੀਆਂ ਦਾ ਕੰਮ ਹੋਏ ਇਹ ਸਾਰਿਆਂ ਦੇ ਵਿੱਚ ਪੰਜਾਬ ਪੁਲਿਸ ਦੀ ਗੈਰੀ ਇਨਵੋਲਵਮੈਂਟ ਹੈ ਇਹਨੂੰ ਪਰਦਾ ਫਾਸ਼ ਕਰਨਾ ਚਾਹੀਦਾ ਜੇ ਈਮਾਨਦਾਰੀ ਨਾਲ ਸਪੀਕਰ ਸਾਹਿਬ ਕੁਝ ਕਰਦਾ ਇੱਕ ਛੋਟੇ ਜਿਹੇ ਐਸਈ ਤੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੁਪੀਰੀਓਰਿਟੀ ਵਿਕਾਤਦੇ ਏ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ ਬਟ ਸਾਰੇ ਪੰਜਾਬ ਦੇ ਵਿੱਚ ਗਵਰਨਮੈਂਟ ਨੂੰ ਬੜਾ ਗੰਮੀਰਤਾ ਨਾਲ ਵਿਚਾਰਨਾ ਪਏਗਾ ਅੱਜ ਮੈਂ ਇਹ ਇਸ ਇਸ ਇਸ਼ੂ ਨੂੰ ਪੇਰ ਚੁੱਕਾਂਗਾ ਇਹ ਕਿ ਸਾਫ ਇਹਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਸਮਾਂ ਦਿੱਤਾ ਜਾਂਦਾ ਹੈ ਕਹਿ ਰਹੇ ਨੇ ਕਿ ਹਰ ਕਿਸੇ ਨੂੰ ਬੋਲਣ ਦਾ ਸਮਾਂ ਦਿੱਤਾ ਜਾਂਦਾ ਹੈ ਹਰ ਇੱਕ ਮੁੱਦੇ 'ਤੇ ਵੀ ਚਰਚਾ ਸੁਵਿਧਾ ਸਮਝ ਕੇ ਦਿਖੋ ਕੱਲ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ ਜੇ 10 ਮਿੰਟ ਵੀ ਇੱਕ ਮੈਂਬਰ ਨੂੰ ਦੋ ਤੇ ਸਾਨੂੰ 8 ਦਿਨ ਦੇ ਟਾਈਮ ਤੇ ਹੂੰ ਮਿਨੀਮਮ ਜੇ 117 MLA ਜਿਹੜੇ ਚੁਣਕੇ ਆਏ ਨੇ ਘੱਟ ਤੋਂ ਘੱਟ ਕੋਈ 10 ਮਿੰਟ ਦੇ ਦੋ ਜੀ ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ ਇਹਦੇ 'ਚ ਇਹਦੇ 'ਚ 90% ਲੋਕਾਂ ਨੂੰ ਵਕਤ ਹੀ ਨਹੀਂ ਮਿਲਦਾ ਜੀ ਐਂਡ ਦੀ ਹੋਲ ਪਰਪਸ ਇਸ ਡੀਫੀਟਡ ਜੇ ਤੁਸੀਂ ਨਿਹਰਾ ਡਰਾਮਾ ਕਰਕੇ ਵਾਪਸ ਉੱਠ ਜੈਨਾ ਸੋ ਮੇਰਾ ਇਹ ਕਹਿਣਾ ਕਿ ਕੰਪਲੀਟ ਫਰਾਡ ਹੈ ਡਰਾਮਾ ਹੈ ਗਵਰਨਮੈਂਟ ਹੈਸ ਕੰਪਲੀਟਲੀ ਫੇਲਡ देयर इज ਅ ਬਿਗ ਫਾਈਨੈਂਸ਼ੀਅਲ ਕ੍ਰਾਈਸਿਸ ਆਫ ਦੀ ਗਵਰਨਮੈਂਟ ਐਸ ਮਹੀਨੇ ਦੇ ਵਿੱਚ ਤਨਖਾਹਾਂ ਤੇ ਪੈਨਸ਼ਨਾਂ ਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਓ ਇਹ ਸਾਰੇ ਇਹਨਾਂ ਸੀ ਵੀ ਮਾਮਲਾ ਲੰਮਾ ਗਿਆ ਹੈ ਕੱਪਾ ਹੈ ਕੱਲ ਦੇ ਵਿੱਚ ਵਿਧਾਨ ਸਭਾ ਦਾ ਬੜਾ ਲੱਭਾ ਗਿਆ ਕੱਲ ਜੋ ਵਿਧਾਨ ਸਭਾ ਚ ਮਤਾ ਪਾਸ ਹੋ ਗਿਆ ਕਿ ਪੁਲਿਸ ਅਤੇ ਗੈਂਗਸਟਰਾਂ ਦਾ ਆਪਸ ਵਿੱਚ ਲੈਕਸਸ ਹੈ ਇਸ ਤਰੀਕੇ ਦਾ ਮਤਲਬ ਕਦੇ ਪਹਿਲਾਂ ਵੀ ਪਾਸ ਹੋਇਆ ਇਸ ਤਰੀਕੇ ਦੇ ਹਾਲਾਤ ਪਹਿਲਾਂ ਕਦੇ ਬਣਿਆ ਪੰਜਾਬ ਦੇ ਵਿੱਚ ਕੋਈ ਵੀ ਕੋ ਜੀ 108 ਤੋਂ ਇਸ ਸਰਕਾਰ ਤੋਂ ਪਹਿਲੇ ਤੇ ਕਦੀ ਕਿਸੇ ਨੇ ਗੈਂਗਸਟਰਸ ਦਾ ਨਾ ਹੀ ਨੀ ਸਿਸਮ ਇਹ ਬਿਮਾਰੀ ਹੁਣੇ ਆਈ ਇਸ ਨਵੀਂ ਸਰਕਾਰ ਨੇ ਆਈ ਹੈ ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰ ਸਗੋਂ ਇਹਨਾਂ ਨੂੰ ਪੈਦਾ ਕਰ ਰਹੀ ਹੈ ਇਹਨਾਂ ਇਸ ਇੱਕ ਗਵਰਨਮੈਂਟ ਬਕਾਇਦਾ ਤੌਰ 'ਤੇ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਖੁਦ ਮਸ਼ਰੂਮਿੰਗ ਕਰ ਰਹੀ ਹੈ ਇਹਨਾਂ ਨੂੰ ਸੇਵ ਹੈਵਨਸ ਜਿਹੜੀਆਂ ਨੇ ਪੰਜਾਬ ਦੀਆਂ ਜ਼ਿਲ੍ਹਾ ਹੀ ਦੇ ਰਹੀ ਹੈ ਇਹਨਾਂ ਨੂੰ ਸੇਫਗਾਰਡ ਵੀ ਕਰੀ ਇਹਨਾਂ ਨੂੰ ਕਮਾ ਵੀ ਰਹੀ ਹੈ ਇਹਨਾਂ ਦੇ ਥਰੂ پراਪਰਟੀਆਂ ਦੇ ਕਬਜ਼ੇ ਵੀ ਲੈ ਜਾ ਰਹੇ ਨੇ ਇਹਨਾਂ ਦੇ ਥਰੂ ਫਰੋਟੀਆਂ ਵੀ ਹਾਸਲ ਕੀਤੀਆਂ ਜਾ ਰਹੀਆਂ ਇਹਨਾਂ ਦੀ ਜਿੰਨਾ ਇਹਨਾਂ ਦੀ دہشت ਬਣਾਣਗੇ ਉਹਦੇ ਨਾਲ ਹੀ ਇਹਨਾਂ ਨੂੰ ਫਿਰ ਪੈਸੇ ਵਾਪਸ ਮਿਲ ਗਏ ਇਹ ਇੱਕ بڑا ਇੱਕ ਸੋਚੀ ਸਮਝੀ ਸਾਜ਼ਿਸ਼ ਵਾਲੀ ਗੱਲ ਹੈ ਤੋਂ ਆਈ ਐਮ ਗੋਇੰਗ ਟੂ ਪਿਕ ਥਿਸ ਇਸ਼ੂ ਆਪ ਲੈਟ ਅਸ ਸੀ ਅੰਦਰ ਕੀ ਜਾਂਦਾ ਹੈ ਸਹਾਜਾ ਸਾਹਿਬ ਜਿਸ ਤਰੀਕੇ ਦੇ ਨਾਲ ਅੱਜ ਪ੍ਰਾਪਰਟੀਆਂ ਨੂੰ ਲੈ ਕੇ ਇੱਕ ਬਿਲ ਪਾਸ ਕੀਤਾ ਜਾ ਰਿਹਾ ਹੈਗਾ ਐਨਓਸੀ ਦੀ ਸ਼ਰਤ کٹਾਈ ਜਾ ਰਹੀ ਹੈ ਕਿ ਜੇ ਕੋ ਨਕਲੀ ਕਾਨੂੰਨੀਆ ਕੱਟਦਾ ਉਸ ਨੂੰ ਜਰਮਨੇ ਜਰਮਨੇ ਦਾ ਪ੍ਰਾਵਧਾਨ ਕੀਤਾ ਜਾ ਰਿਹਾ ਹੈ ਉਹ ਗੱਲ ਹੱਸਦਾ ਉਹ ਆਜੇ ਉੱਥੇ ਉਹਦੇ ਤੇ ਅੰਦਰ ਰਿਹੈਸ ਵੀ ਹੋਏਗੀ ਕਰਾਂਗੇ ਬਟ ਇਹ ਸਾਰੀ ਚੀਜ਼ ਜਿਹੜੀ ਹੈ ਅਸੀਂ ਅੰਦਰ ਇਸ ਨੂੰ ਜ਼ਿਕਰ ਇਹਦੇ ਵਿੱਚ ਕੀਤਾ ਜਾ ਰਿਹਾ ਹੈ ਕਿ ਇਲੀਗਲ ਕਲੋਨੀਆਂ ਕਿੱਗੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਲੋਕਾਂ ਦੁਨ ਘਰ ਲਿੱਤੇਗੇ ਨੇ ਕਿਤਨੇ ਕਿਤੇ ਇਨਸਾਨ ਫੇਰ ਪੁਰਾਣੀ ਸਰਕਾਰ ਤੇ ਲਗਾਉਂਦੇ ਨੇ ਕਹਿੰਦੇ ਕਿ ਉਹਨਾਂ ਦੇ ਸਮੇਂ ਵਿੱਚ ਸਾਰੀ ਇਲੀਗਲ ਕਲੋਨੀਆਂ ਜਿਹੜੀਆਂ ਨੇ ਕੱਟੀਆਂ ਦੇ। ਇਹ ਹੈ ਜੀ ਇਲੀਗਲ ਕਲੋਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਜਿਹੜੀ ਪੁਰਾਣੀ ਸਰਕਾਰਾਂ ਜ਼ਿਆਦਾ ਕੱਟੀਆਂ ਗਈਆਂ ਨੇ ਜਿਸ ਕਰਕੇ ਸਿਮਿੰਟ ਲੈਣਾ। ਅਸੀਂ ਕਦੋਂ ਰੋਕਿਆ ਕਿਸੇ ਤੇ ਐਕਸ਼ਨ ਤੇ ਲਾਓ ਭਾਵੇਂ ਪੁਰਾਣੇ ਆ ਤੇ ਲਾਓ ਭਾਵੇਂ ਨਵੇਂ ਆ ਤੇ ਲਓ ਲਓ ਤੁਸੀਂ। ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗਿਓ ਅਗਲੇ ਆਣ ਕਿਉਂ ਕਹਿੰਗੇ ਪਿਛਲੇ ਪਾਸ ਕਰਕੇ ਅਸੀਂ ਤੇ ਇਹ ਤੇ ਇੱਕ ਸਾਈਕਲ